ਹਾਂਜੀ, ਮੈਂ ਹਾਂ ਸਤਵੀਰ ਕੌਰ ਮਾਨ, ਸਤਿ ਸ੍ਰੀ ਅਕਾਲ। ਅੱਜ ਆਪਾਂ ਮੂਲੀਆਂ ਦੇ ਪਰੌਂਠੇ ਬਣਾਵਾਂਗੇ। ਇੱਕ ਤਾਂ ਆਪਾਂ ਮੂਲੀਆਂ ਵਿੱਚ ਆਟਾ ਗੁੰਨਦੇ ਹੁੰਦੇ ਆ, ਜਿਵੇਂ ਕੱਦੂਕਸ਼ ਕਰ ਲਈਆਂ ਮੂਲੀਆਂ ਤੇ ਆਟੇ ਦੇ ਵਿੱਚ ਹੀ ਆਪਾਂ ਗੁੰਨ ਲੈਣੀਆਂ ਹੁੰਦੀਆਂ, ਤੇ ਅੱਜ ਆਪਾਂ ਜੋੜ ਕੇ ਬਣਾਵਾਂਗੇ। ਦੱਸਾਂਗੇ ਤੁਹਾਨੂੰ ਉਹਦਾ ਵੀ ਪਾਣੀ ਆਪਾਂ ਕਿਵੇਂ ਕੱਢਣਾ ਵਾ ਤੇ ਕਿਵੇਂ ਉਹਨੂੰ ਮਿਕਸ ਕਰਨਾ। ਆਪਾਂ ਮੂਲੀਆਂ ਘਰੋਂ ਪੱਟ ਲਈਆਂ, ਆਪਣੇ ਘਰੇ ਲੱਗੀਆਂ ਹੋਈਆਂ, ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਧੋਵਾਂਗੇ, ਇਹਦੀ ਮਿੱਟੀ ਮੁੱਟੀ ਆਪਾਂ ਲਾਹ ਲਾਂਗੇ। ਤੇ ਚਲੋ ਆਪਾਂ ਹੁਣ ਇਹਨੂੰ ਕੱਦੂਕਸ਼ ਕਰਦੇ ਹਾਂ ਧੋ ਕੇ।
ਹੁਣ ਆਪਾਂ ਮੂਲੀਆਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਧੋ ਲਵਾਂਗੇ। ਇਸ ਤਰ੍ਹਾਂ ਧੋ ਕੇ ਇਹਨਾਂ ਨੂੰ ਫਿਰ ਆਪਾਂ ਉੱਪਰੋਂ ਇਹਦਾ ਛਿਲਕਾ ਉਤਾਰਾਂਗੇ। ਚੰਗੀ ਤਰ੍ਹਾਂ ਵਾਸ਼ ਕਰ ਲਓ ਤਾਂ ਕਿ ਆਪਾਂ ਨੂੰ ਦੁਬਾਰਾ ਫਿਰ ਇਹ ਧੋਣੀਆਂ ਨਾ ਪੈਣ। ਤੇ ਆਪਾਂ ਜਿਹੜਾ ਕੱਦੂਕਸ਼ ਆ ਉਹਨੂੰ ਵੀ ਚੰਗੀ ਤਰ੍ਹਾਂ ਧੋ ਲੈਂਦੇ ਆ। ਇਸ ਤਰ੍ਹਾਂ ਆਪਾਂ ਦੋ ਮੂਲੀਆਂ ਪਾਵਾਂਗੇ, ਤੁਸੀਂ ਮੂਲੀਆਂ ਵੱਧ ਘੱਟ ਪਾ ਸਕਦੇ ਆ, ਕਿਉਂਕਿ ਜੇ ਟੱਬਰ ਵੱਡਾ ਤਾਂ ਫਿਰ ਮੂਲੀਆਂ ਜ਼ਿਆਦਾ ਪਾਉਣੀਆਂ ਪੈਣਗੀਆਂ, ਕਿਉਂਕਿ ਫਿਰ ਮਾੜੀਆਂ ਮਾੜੀਆਂ ਮੂਲੀਆਂ ਨਹੀਂ ਪਾ ਕੇ ਆਪਾਂ ਬਣਾਵਾਂਗੇ। ਆਪਾਂ ਮੂਲੀਆਂ ਦੀ ਮਾਤਰਾ ਜ਼ਿਆਦਾ ਪਾਵਾਂਗੇ ਤੇ ਆਟੇ ਦੀ ਵਰਤੋਂ ਥੋੜ੍ਹੀ ਜਿਹੀ ਘੱਟ ਕਰਾਂਗੇ। ਆਪਾਂ ਕੱਦੂਕਸ਼ ਕਰ ਰਹੇ ਹਾਂ। ਕੱਦੂਕਸ਼ ਆਪਾਂ ਮੋਟੀ ਸਾਈਡ ਵਾਲੇ ਪਾਸਿਓਂ ਨਹੀਂ ਕਰਨਾ, ਇੱਧਰੋਂ ਜਿਹੜਾ ਬਰੀਕ ਸਾਈਡ ਹੁੰਦੀ ਆ ਉਸ ਪਾਸਿਓਂ ਕਰਾਂਗੇ ਆਪਾਂ। ਤੇ ਇਹਦੇ ਵਿੱਚ ਹੀ ਆਪਾਂ ਪਿਆਜ਼ ਪਾਵਾਂਗੇ, ਅਦਰਕ ਪਾਵਾਂਗੇ ਤੇ ਇੱਕ ਚੀਜ਼ ਆਪਾਂ ਹੋਰ ਪਾਵਾਂਗੇ, ਉਹ ਤੁਹਾਨੂੰ ਦੱਸਦੇ ਹਾਂ, ਕਿਉਂਕਿ ਆਪਾਂ ਮੂਲੀ ਦਾ ਪਾਣੀ ਵੀ ਕੱਢਣਾ। ਪਾਣੀ ਦੇਖੋ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਇਸ ਤਰ੍ਹਾਂ ਆਪਾਂ ਇਹਨੂੰ ਪਾਣੀ ਨੂੰ ਸਾਰੇ ਨੂੰ ਨਿਚੋੜਾਂਗੇ, ਨਹੀਂ ਤਾਂ ਫਿਰ ਪਰੌਂਠਾ ਵਧੀਆ ਨਹੀਂ ਬਣਨਾ। ਜੇ ਤਾਂ ਆਟੇ ਵਿੱਚ ਗੁੰਨਣਾ ਹੋਵੇ ਫਿਰ ਤਾਂ ਸਹੀ ਹੁੰਦਾ ਵਾ, ਕਿਉਂਕਿ ਇਸੇ ਪਾਣੀ ਨਾਲ ਗੁੰਨਿਆ ਜਾਂਦਾ ਆਟਾ। ਆਪਾਂ ਆਟੇ ਦੇ ਵਿੱਚ ਅੱਜ ਗੁੰਨਾਂਗੇ ਨਹੀਂ, ਆਪਾਂ ਅੱਜ ਜਿਵੇਂ ਬਾਜ਼ਾਰ ਵਿੱਚ ਜ਼ਿਆਦਾ ਮੂਲੀ ਪਾ ਕੇ ਥੋੜ੍ਹਾ ਆਟਾ ਲਾ ਕੇ ਪਰੌਂਠੇ ਬਣਾਉਂਦੇ, ਆਪਾਂ ਉਸ ਤਰ੍ਹਾਂ ਪਰੌਂਠਾ ਬਣਾਵਾਂਗੇ ਅੱਜ। ਬਹੁਤ ਵਧੀਆ ਬਣਦਾ, ਪੋਲਾ ਬਣਦਾ ਤੇ ਸਵਾਦ ਬਣਦਾ ਵਾ, ਤੇ ਜ਼ਿਆਦਾ ਮੂਲੀ ਪੈ ਜਾਂਦੀ ਹੈ। ਜਿਹੜੀ ਮੂਲੀ ਆਪਾਂ ਇਹਦੇ ਵਿੱਚ ਇੱਕ ਪਾਉਣੀ ਹੁੰਦੀ ਆ, ਉਹ ਦੋ ਮੂਲੀਆਂ ਆਪਣੀਆਂ ਆਰਾਮ ਨਾਲ ਇਸ ਤਰ੍ਹਾਂ ਜਿੰਨੇ ਪਰੌਂਠੇ ਆਪਾਂ ਬਣਾਉਣੇ ਆ ਦੋ ਚਾਰ, ਉਹਦੇ ਵਿੱਚ ਆਰਾਮ ਨਾਲ ਪੈ ਜਾਂਦੀਆਂ ਤੇ ਸਵਾਦ ਲੱਗਦਾ। ਇਹ ਨਹੀਂ ਹੁੰਦਾ ਵੀ ਆਪਾਂ ਆਟਾ ਹੀ ਇਕੱਲਾ ਖਾ ਲੈਣਾ, ਕਿਉਂਕਿ ਆਟਾ ਤਾਂ ਫਿਰ ਆਪਾਂ ਰੋਟੀ ਬਣਾ ਕੇ ਖਾ ਹੀ ਸਕਦੇ ਹਾਂ। ਥੋੜ੍ਹੀ ਜ਼ਿਆਦਾ ਮੂਲੀ ਪਾਈ ਹੋਵੇ ਤਾਂ ਫਿਰ ਜ਼ਿਆਦਾ ਟੇਸਟੀ ਲੱਗਦੇ ਆ। ਇਸ ਕਰਕੇ ਆਪਾਂ ਮੂਲੀ ਦੀ ਮਾਤਰਾ ਜ਼ਿਆਦਾ ਪਾਵਾਂਗੇ। ਪਿਆਜ਼ ਤੇ ਅਦਰਕ ਵੀ ਇਸੇ ਤਰ੍ਹਾਂ ਕੱਦੂਕਸ਼ ਕਰ ਲੈਣਾ, ਛੋਟੇ ਵਾਲੇ ਪਾਸੇ ਨਾਲ ਹੀ ਕਰਾਂਗੇ। ਦੇਖੋ ਪਾਣੀ ਦੀ ਮਾਤਰਾ ਕਿੰਨੀ ਆ। ਆਪਾਂ ਜਿਹੜਾ ਅਚਾਰ ਪਾਇਆ ਸੀ ਇਸ ਕਰਕੇ ਪਾਇਆ ਸੀ ਵੀ ਉਹ ਵਧੀਆ ਆਪਾਂ ਖਾ ਸਕਦੇ ਹਾਂ ਤੇ ਪਾਣੀ ਦੀ ਮਾਤਰਾ ਦੀ ਫਿਰ ਕਮੀ ਨਹੀਂ ਹੁੰਦੀ ਅੰਦਰ। ਹੁਣ ਆਪਾਂ ਇਹਦੇ ਵਿੱਚ ਧਨੀਆ ਬਰੀਕ ਬਰੀਕ ਕੱਟ ਕੇ ਪਾਵਾਂਗੇ। ਇਸ ਤਰ੍ਹਾਂ ਹੀ ਕੱਟ ਲਾਂਗੇ, ਕਿਉਂਕਿ ਫਿਰ ਜਦੋਂ ਇਹਦਾ ਪਾਣੀ ਕੱਢਾਂਗੇ ਨਾ ਆਪਾਂ, ਤੇ ਫਿਰ ਇਹ ਸਾਰਾ ਵਧੀਆ ਇੱਕੋ ਜਿਹਾ ਬਣ ਜਾਊਗਾ ਮਟੀਰੀਅਲ। ਨਹੀਂ ਤਾਂ ਇਹਦੇ ਵਿੱਚ ਵੀ ਧਨੀਆ ਜਦੋਂ ਧੋ ਕੇ ਪਾਵਾਂਗੇ ਤਾਂ ਫਿਰ ਪਾਣੀ ਛੱਡ ਜਾਂਦਾ। ਇਸ ਤਰ੍ਹਾਂ ਇਹਨੂੰ ਪੋਣੇ 'ਚ ਪਾ ਲਿਆ ਤੇ ਇਹਦਾ ਆਪਾਂ ਪਾਣੀ ਆ ਜਿਹੜਾ ਇਸ ਤਰ੍ਹਾਂ ਸਾਰਾ ਕੱਢਾਂਗੇ। ਉਸ ਤੋਂ ਬਾਅਦ ਆਪਾਂ ਜੋ ਇਹਦੇ ਵਿੱਚ ਨੂਣ ਮਿਰਚ ਮਸਾਲਾ ਪਾਉਣਾ ਬਾਅਦ ਵਿੱਚ ਪਾਵਾਂਗੇ। ਦੇਖੋ ਆਹ ਪਾਣੀ ਸਾਰਾ ਕੱਢਣਾ ਹੁੰਦਾ, ਕਿਉਂਕਿ ਜੇ ਆਪਾਂ ਰੋਟੀ ਵੇਲਾਂਗੇ ਤਾਂ ਇਸ ਪਾਣੀ ਨੇ ਰੋਟੀ ਵੇਲਣ ਵਿੱਚ ਆਪਾਂ ਨੂੰ ਦਿੱਕਤ ਆਊਗੀ। ਇਸ ਕਰਕੇ ਇਸ ਪਾਣੀ ਨੂੰ ਸਾਰੇ ਨੂੰ ਇਸ ਤਰ੍ਹਾਂ ਤੁਸੀਂ ਕਿਸੇ ਕੱਪੜੇ ਵਿੱਚ, ਕਾਟਨ ਦੇ ਵਿੱਚ ਪਾ ਕੇ ਇਸ ਤਰ੍ਹਾਂ ਜਾਂ ਪੋਣੇ ਵਿੱਚ ਪਾ ਕੇ ਸਾਰੇ ਨੂੰ ਨਿਚੋੜ ਦੇਣਾ।
ਜਿਹੜੇ ਹੁਣ ਆਪਾਂ ਬਾਜ਼ਾਰ ਵਿੱਚੋਂ ਪਰੌਂਠੇ ਖਾਂਦੇ ਆ, ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਉਹ ਜ਼ਿਆਦਾ ਵਧੀਆ ਹੁੰਦੇ ਆ, ਉਹ ਪਾਣੀ ਉਹ ਵਿੱਚ ਅਰਾਰੋਟ ਪਾ ਦਿੰਦੇ ਆ, ਇਸ ਕਰਕੇ ਉਹਨਾਂ ਦਾ ਪਰੌਂਠਾ ਥੋੜਾ ਹੋਰ ਹਿਸਾਬ ਦਾ ਬਣਦਾ ਹੁੰਦਾ। ਆਪਾਂ ਅਰਾਰੋਟ ਨਹੀਂ ਪਾਉਣਾਗਾ, ਕਿਉਂਕਿ ਆਪਾਂ ਤਾਂ ਸਿੰਪਲ ਤੇ ਵਧੀਆ ਆਪਦਾ ਘਰੇ ਸ਼ੁੱਧ ਬਣਾਵਾਂਗੇ, ਵਧੀਆ ਜਿਹੜਾ ਬਣ ਜਾਵੇ। ਆਪਾਂ ਅਰਾਰੋਟ ਵਗੈਰਾ ਕੁਛ ਨਹੀਂ ਪਾਵਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਨੂਣ, ਮਿਰਚ, ਮਸਾਲਾ ਜੋ ਵੀ ਚੀਜ਼ਾਂ ਪਾਉਣੀਆਂ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਸ ਤਰ੍ਹਾਂ ਇਹਨੂੰ ਹੁਣ ਆਪਾਂ ਇੱਕ ਕੌਲੇ ਵਿੱਚ ਕੱਢ ਲਵਾਂਗੇ। ਜਿਹੜਾ ਆਪਾਂ ਪਾਣੀ ਸੀ ਮੂਲੀ ਦਾ ਸਾਰਾ ਕੱਢ ਲਿਆ। ਇਸ ਤਰ੍ਹਾਂ ਆਪਣਾ ਮਟੀਰੀਅਲ ਕਰੜਾ ਜਿਹਾ ਬਣ ਗਿਆ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਨੂਣ ਪਾਵਾਂਗੇ। ਨੂਣ ਆਪਾਂ ਆਪਦੀ ਲੋੜ ਅਨੁਸਾਰ ਪਾਉਣਾ, ਥੋੜਾ ਜਿਹਾ ਕਾਲਾ ਨੂਣ ਪਾਵਾਂਗੇ ਇਹਦੇ ਵਿੱਚ, ਇਹਦੇ ਨਾਲ ਵੀ ਟੇਸਟ ਵਧੀਆ ਜਿਹਾ ਆਉਂਦਾ ਹੁੰਦਾ, ਹਾਜ਼ਮੇ ਲਈ ਵੀ ਇਹ ਚੰਗਾ ਹੁੰਦਾ। ਥੋੜੀ ਜਿਹੀ ਆਪਾਂ ਅਜਮੈਣ ਪਾਵਾਂਗੇ। ਅਜਮੈਣ ਨੂੰ ਆਪਾਂ ਉਸੇ ਤਰ੍ਹਾਂ ਹਥੇਲੀ ਤੇ ਰੱਖ ਕੇ ਇਸ ਤਰ੍ਹਾਂ ਮਲ ਕੇ ਹੀ ਪਾਵਾਂਗੇ ਇਸ ਤਰ੍ਹਾਂ। ਥੋੜਾ ਜਿਹਾ ਆਪਾਂ ਧਨੀਆ ਪਾਊਡਰ ਪਾਵਾਂਗੇ। ਮਿਰਚ ਜਿਹੜੀ ਪਾਉਣੀ ਆ ਤੁਸੀਂ ਉਹ ਆਪਣੀ ਲੋੜ ਮੁਤਾਬਕ ਪਾਉਣੀ ਆ, ਲਾਲ ਪਾਉਣੀ ਆ ਜਾਂ ਹਰੀ ਪਾਉਣੀ ਆ। ਆਪਾਂ ਹਰੀ ਮਿਰਚ ਪਾਵਾਂਗੇ, ਆਪਾਂ ਮਿਰਚ ਘੱਟ ਖਾਂਦੇ ਆ, ਇਸ ਕਰਕੇ ਆਪਾਂ ਥੋੜੀ ਮਿਰਚ ਹੀ ਪਾਵਾਂਗੇ। ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ, ਜੇ ਥੋੜੀ ਬਹੁਤੀ ਹਲਦੀ ਪਾਉਣੀ ਆ ਉਸ ਪਾ ਸਕਦੇ ਆ, ਵੀ ਕਲਰ ਜਿਹਾ ਸੋਹਣਾ ਲੱਗਦਾ ਰੋਟੀ ਦਾ। ਤੇ ਇਸ ਤਰ੍ਹਾਂ ਆਪਾਂ ਇੱਕ ਹਰੀ ਮਿਰਚ ਪਾਤੀ। ਆਪਾਂ ਪੇੜੇ ਕਰ ਲਏ ਆ। ਤੁਹਾਨੂੰ ਦੱਸਦੇ ਆ ਵੀ ਆਪਾਂ ਰੋਟੀ ਬਿਲਕੁਲ ਛੋਟੀ, ਛੋਟਾ ਲੋਈਆ ਲੈ ਕੇ ਵੇਲਾਂਗੇ, ਕਿਉਂਕਿ ਫਿਰ ਜਦੋਂ ਆਪਾਂ ਮੂਲੀਆਂ ਪਾਵਾਂਗੇ ਤਾਂ ਫਿਰ ਉਹਨੂੰ ਦੋਨਾਂ ਰੋਟੀਆਂ ਨੂੰ ਲਾ ਕੇ ਤੇ ਬਿਲਕੁਲ ਪਤਲੀ ਪੱਤ ਵਰਗੀ ਰੋਟੀ ਬਣ ਜਾਣੀ ਹੈ, ਬਹੁਤ ਸੋਹਣੀ ਬਣੂਗੀ। ਤੁਹਾਨੂੰ ਦੱਸਦੇ ਆ ਵੀ ਮੈਂ ਇੰਨੀ ਕੁ ਰੋਟੀ ਆਪਾਂ ਵੇਲਣੀ ਹੈ, ਜਿਵੇਂ ਆਪਾਂ ਪੂੜੀਆਂ ਬਣਾਉਣੇ ਹੁੰਨੇ ਆ ਓਡੀ ਕੁ ਰੋਟੀ ਆਪਾਂ ਵੇਲਾਂਗੇ, ਬਿਲਕੁਲ ਇੰਨੀ ਕੁ। ਤੇ ਇਹਦੇ ਉੱਪਰ ਹੁਣ ਇਹਦੇ ਥੱਲੇ ਆਪਾਂ ਰੱਖਾਂਗੇ ਹੁਣ ਪੋਣਾ ਇਸ ਤਰ੍ਹਾਂ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਉੱਪਰ ਇਸ ਤਰ੍ਹਾਂ ਘਿਓ ਲਾ ਦੇਵਾਂਗੇ। ਘਿਓ ਲਾ ਕੇ ਆਪਾਂ ਹੁਣ ਇਹਦੇ ਵਿੱਚ ਜਿਹੜੀਆਂ ਮੂਲੀਆਂ ਆਪਾਂ ਕੱਦੂਕਸ਼ ਕੀਤੀਆਂ ਵਾਂ ਉਹ ਆਪਾਂ ਥੋੜੀ ਜ਼ਿਆਦਾ ਮਾਤਰਾ 'ਚ ਹੀ ਪਾਵਾਂਗੇ, ਕਿਉਂਕਿ ਫਿਰ ਆਪਾਂ ਨੂੰ ਟੇਸਟ ਇਹਦਾ ਬਹੁਤ ਵਧੀਆ ਬਣੂ। ਜੇ ਤੁਹਾਨੂੰ ਮੂਲੀ 'ਚ ਫਿਰ ਵੀ ਜਦੋਂ ਆਪਾਂ ਨਮਕ ਪਾਉਣੇ ਆ, ਨੂਣ ਪਾਉਣੇ ਆ, ਲੱਗਦਾ ਵੀ ਤੁਹਾਨੂੰ ਮਤਲਬ ਢਿੱਲਾ ਲੱਗਦਾ, ਤਾਂ ਤੁਸੀਂ ਇਹਦੇ ਵਿੱਚ ਅਰਾਰੋਟ ਦੀ ਜਗ੍ਹਾ ਤੁਸੀਂ ਥੋੜਾ ਜਿਹਾ ਆਟਾ ਮਿਕਸ ਕਰ ਸਕਦੇ ਆ। ਆਪਾਂ ਨਹੀਂ ਕੀਤਾ ਆਟਾ, ਕਿਉਂਕਿ ਆਪਣਾ ਇਹ ਮਟੀਰੀਅਲ ਪਹਿਲਾਂ ਹੀ ਵਧੀਆ ਬਣਿਆ ਹੋਇਆ ਵਾ। ਜੇ ਤੁਹਾਨੂੰ ਲੱਗਿਆ ਵੀ ਤਾਂ ਤੁਸੀਂ ਕਰ ਸਕਦੇ ਆ। ਜਿਹੜੇ ਆਪਾਂ ਬਾਜ਼ਾਰ 'ਚੋਂ ਜਿਵੇਂ ਪਰੌਂਠੇ ਖਾਂਦੇ ਹੋ, ਉਹਦੇ ਵਿੱਚ ਅਰਾਰੋਟ ਕੀਤਾ ਹੁੰਦਾ ਵਾ, ਉਹ ਆਪਣੇ ਅੰਦਰ ਜਾ ਕੇ ਆਪਣੇ ਮੁੜ ਕੇ ਸਿਹਤ ਨੂੰ ਖਰਾਬ ਕਰਦਾ। ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਲਾ ਦੇਵਾਂਗੇ। ਉਹ ਪਰੌਂਠੇ ਆਪਾਂ ਨੂੰ ਵੱਡੇ ਵੱਡੇ ਤਾਂ ਲੱਗਦੇ ਹੁੰਦੇ ਆ ਕਿਉਂਕਿ ਉਹਦੇ ਵਿੱਚ ਆਟਾ ਉਹ ਜੁੜਿਆ ਹੁੰਦਾ ਵਾ। ਇਸ ਤਰ੍ਹਾਂ ਆਪਾਂ ਇਹਨੂੰ ਹੁਣ ਕਰਕੇ ਇਹਦੇ ਵਿੱਚ ਥੋੜਾ ਜਿਹਾ ਸੁੱਕਾ ਆਟਾ ਲਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਵੇਲਦੇ ਜਾਵਾਂਗੇ। ਪੂਰਾ ਵਧੀਆ ਊਂ ਤਾਂ ਲੱਗਦਾ ਸੀ ਵੀ ਛੋਟਾ ਜਿਹਾ ਬਣੂਗਾ ਰੋਟੀ ਆਪਾਂ ਨੂੰ, ਤੇ ਇਹ ਪੂਰੀ ਫੁੱਲ ਵਧੀਆ ਬਣ ਜਾਣੀ ਆ। ਤੇ ਜਿਹੜੀਆਂ ਆਪਾਂ ਹੋਟਲਾਂ ਤੇ ਖਾਂਦੇ ਆ, ਉਹ ਤਾਂ ਬਹੁਤ ਵੱਡੇ ਵੱਡੇ ਪਰੌਂਠੇ ਬਣੇ ਹੁੰਦੇ ਆ, ਉਹਦੇ ਵਿੱਚ ਅਰਾਰੋਟ ਕਰਕੇ ਆਪਣੀ ਸਿਹਤ ਲਈ ਉਹ ਹਾਨੀਕਾਰਕ ਹੁੰਦਾ। ਉਹਨਾਂ ਤੋਂ ਗੁਰੇਜ਼ ਕਰਿਆ ਕਰੋ, ਤੁਸੀਂ ਆਪਣਾ ਘਰੇ ਇਸ ਤਰ੍ਹਾਂ ਪਰੌਂਠੇ ਬਣਾਇਆ ਕਰੋ। ਦੇਖੋ, ਲੱਗਦਾ ਤਾਂ ਬਿਲਕੁਲ ਛੋਟਾ ਸੀ ਪਰੌਂਠਾ ਤੇ ਬਿਲਕੁਲ ਹੁਣ ਪਤਲਾ ਬਣ ਗਿਆ ਇਹ। ਤੇ ਮਟੀਰੀਅਲ ਆਪਾਂ ਸਾਰਾ ਵਿੱਚ ਇਸ ਤਰ੍ਹਾਂ ਪਾ ਦਿੱਤਾ ਵਾ। ਤੇ ਹੁਣ ਆਪਾਂ ਇਹਨੂੰ ਤਵੇ ਤੇ ਘਿਓ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਘਿਓ ਲਾਵਾਂਗੇ ਤਵੇ ਤੇ।
ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ ਉੱਪਰ ਆਪਾਂ ਇਹ ਪਰੌਂਠਾ ਪਾ ਦੇਵਾਂਗੇ। ਆਪਾਂ ਇਹਨੂੰ ਆਟੇ ਵਿੱਚ ਵੀ ਗੁੰਨ ਸਕਦੇ ਹੁੰਨੇ ਆ, ਪਰ ਇਸ ਤਰ੍ਹਾਂ ਵੀ ਬਹੁਤ ਵਧੀਆ ਬਣਦਾ, ਕੱਚਾਪਨ ਨਹੀਂ ਰਹਿੰਦਾ, ਕਿਉਂਕਿ ਦੇਖੋ ਸਾਰਾ ਮਟੀਰੀਅਲ ਆਪਾਂ ਨੂੰ ਦਿਸ ਰਿਹਾ ਵਾ ਥੱਲਿਓਂ ਵੀ ਤੇ ਉੱਪਰੋਂ ਵੀ, ਤੇ ਇਹ ਇਸ ਤਰ੍ਹਾਂ ਕੱਚਾ ਨਹੀਂ ਰਹੂਗਾ ਪਰੌਂਠਾ। ਹੁਣ ਆਪਾਂ ਇਹਨੂੰ ਚੋਪੜਾਂਗੇ, ਸਾਈਡ ਬਦਲਤੀ ਸੀ ਆਪਾਂ ਤੇ ਇਹਨੂੰ ਆਪਾਂ ਚੋਪੜਾਂਗੇ। ਵੇਖੋ ਇੰਨਾ ਪਤਲਾ ਪਰੌਂਠਾ ਵੀ ਆਪਣਾ ਪਰੌਂਠਾ ਫੁੱਲ ਵੀ ਰਿਹਾ ਵਾ ਇਹ, ਤੇ ਨਹੀਂ ਜਿਵੇਂ ਦੋ ਪਰੌਂਠੇ ਆਪਾਂ ਬਣਾਉਨੇ ਆ ਤਾਂ ਬਹੁਤ ਜ਼ਿਆਦਾ ਫੁੱਲਦੇ ਨਹੀਂ ਹੁੰਦੇਗੇ, ਤੇ ਇਹ ਫੁੱਲੀ ਵੀ ਜਾਂਦਾ ਪਰੌਂਠਾ। ਇਸ ਤਰ੍ਹਾਂ ਪਾਸਾ ਬਦਲ ਦਿਓ ਤੇ ਬਹੁਤ ਵਧੀਆ ਬਣ ਜਾਣਾ ਵਾ। ਇਸ ਤਰ੍ਹਾਂ ਘਰੇ ਬਣਾਇਆ ਕਰੋ, ਬਾਜ਼ਾਰ ਵਾਲੀਆਂ ਚੀਜ਼ਾਂ ਤੋਂ ਜਿੰਨਾ ਵੀ ਹੋ ਸਕਦਾ ਗੁਰੇਜ਼ ਕਰੋ, ਕਿਉਂਕਿ ਜਿਹੜੀ ਆਪਾਂ ਘਰੇ ਚੀਜ਼ ਬਣਾ ਸਕਦੇ ਆ ਉਹ ਆਪਾਂ ਬਾਜ਼ਾਰ ਚੋਂ ਵੀ ਨਹੀਂ ਖਾ ਸਕਦੇ। ਆਪਣੇ ਕੋਲੇ ਤੇਲ ਘਿਓ ਜੋ ਵੀ ਆਪਾਂ ਲਾਉਂਦੇ ਆ ਸਭ ਵਧੀਆ ਹੁੰਦਾ। ਦੇਖੋ ਇਹਨੂੰ ਹੌਲੀ ਹੌਲੀ ਇਸ ਤਰ੍ਹਾਂ ਪਲਟਾਉਂਦੇ ਜਾਣਾ ਵਾ ਆਪਾਂ, ਬਹੁਤ ਵਧੀਆ ਬਣਦਾ ਵਾ, ਕੋਈ ਔਖਾ ਕੰਮ ਨਹੀਂ ਹੈਗਾ ਗਾ। ਇਹਨੂੰ ਆਪਾਂ ਆਟੇ ਵਿੱਚ ਵੀ ਗੁੰਨ ਸਕਦੇ ਹੁੰਨੇ ਆ, ਪਰ ਇਸ ਤਰ੍ਹਾਂ ਵੀ ਬਹੁਤ ਵਧੀਆ ਬਣਦਾ। ਆਪਾਂ ਪਹਿਲਾਂ ਆਟੇ ਵਿੱਚ ਗੁੰਨ ਕੇ ਬਣਾਏ ਸੀਗੇ, ਉਹ ਵੀ ਆਪਾਂ ਵੀਡੀਓ ਪਾਈ ਸੀਗੀ। ਤੇ ਹੁਣ ਆਪਾਂ ਇਹਨੂੰ ਦੋ ਰੋਟੀਆਂ ਨੂੰ ਵੇਲ ਵੇਲ ਇਸ ਤਰ੍ਹਾਂ ਪਾਇਆ। ਰੋਟੀ ਆਪਣੀ ਬਿਲਕੁਲ ਦੇਖੋ ਛੋਟੀ ਵੇਲਦੇ ਹੁੰਨੇ ਆਪਾਂ, ਤੁਹਾਨੂੰ ਪਹਿਲਾਂ ਵੀ ਦਿਖਾਈ ਸੀ, ਬਿਲਕੁਲ ਪੂੜੀ ਵਾਂਗੂ ਰੋਟੀ ਵੇਲੀ ਆਪਾਂ। ਤੇ ਰੋਟੀ ਜਦੋਂ ਆਪਾਂ ਵਧਾਉਂਦੇ ਆ ਤਾਂ ਫਿਰ ਇੰਨੀ ਵੱਧ ਜਾਂਦੀ ਆ ਤਾਂ ਬਹੁਤ ਸੋਹਣੀ ਲੱਗਦੀ ਆ। ਜਿਹੜਾ ਆਪਾਂ ਦੂਜਾ ਪਰੌਂਠਾ ਪਾਵਾਂਗੇ ਉਹਦੇ ਤਵੇ ਤੇ ਘਿਓ ਜ਼ਿਆਦਾ ਲਾਉਣ ਦੀ ਆਪਾਂ ਨੂੰ ਲੋੜ ਨਹੀਂ। ਹੁਣ ਪਹਿਲਾਂ ਆਪਾਂ ਘਿਓ ਲਾ ਲਿਆ ਸੀਗਾ ਤੇ ਇਹਦੇ ਆਪਾਂ ਜਦੋਂ ਆਪਾਂ ਪਾਸਾ ਪਲਟਾਵਾਂਗੇ ਉਦੋਂ ਇਹਦੇ ਤੇ ਲਾਵਾਂਗੇ ਜਾਂ ਉੱਪਰ ਲਾ ਦਿਓ ਇਹਦੇ। ਹੁਣ ਥੱਲੇ ਆਪਾਂ ਘਿਓ ਨਹੀਂ ਤਵੇ ਤੇ ਲਾਇਆਗਾ, ਇਸ ਤਰ੍ਹਾਂ ਘਿਓ ਲਾ ਦਾਂਗੇ। ਦੇਖੋ ਕਿੰਨੀ ਵਧੀਆ ਬਣ ਗਈ ਹੈ ਰੋਟੀ ਆਪਣੀ, ਕਿੰਨਾ ਸੋਹਣਾ ਲੱਗਦਾ ਉੱਪਰ ਘਿਓ ਲੱਗਿਆ ਵੀ, ਬਹੁਤ ਵਧੀਆ ਬਣ ਗਈ ਰੋਟੀ, ਟੇਸਟੀ ਵੀ ਬਹੁਤ ਵਧੀਆ ਹੋਊ, ਕਿਉਂਕਿ ਆਪਾਂ ਜਿਹੜਾ ਮਟੀਰੀਅਲ ਹੁੰਦਾ ਜਦੋਂ ਉਹਦੇ ਵਿੱਚ ਨੂਣ ਮਿਰਚ ਮਸਾਲਾ ਜੋ ਵੀ ਆਪਾਂ ਪਾਉਂਦੇ ਆ ਉਹਨੂੰ ਆਪਾਂ ਚੈੱਕ ਕਰਦੇ ਹੁੰਨੇ ਆ ਵੀ ਸਹੀ ਹੈ ਨੂਣ ਮਿਰਚ। ਇਹਦੇ ਵਿੱਚ ਆਪਾਂ ਮੇਥੇ ਵੀ ਪਾ ਸਕਦੇ ਆ। ਇਹਨੂੰ ਆਪਾਂ ਹੁਣ ਥੋੜਾ ਘਿਓ ਲਾਵਾਂਗੇ, ਜੇ ਜ਼ਿਆਦਾ ਰਾੜਨਾ ਤਾਂ ਜ਼ਿਆਦਾ ਘਿਓ ਲਾ ਕੇ ਤੇ ਇਹਨੂੰ ਉੱਪਰ ਥੋੜਾ ਜਿਹਾ ਜ਼ਿਆਦਾ ਰਾੜ ਲਓ ਇਸ ਤਰ੍ਹਾਂ। ਕਈ ਵਾਰੀ ਨਾ ਆਪਾਂ ਨੂੰ ਇਹ ਹੁੰਦੀ ਹੈ ਘਰਦਿਆਂ ਨੂੰ ਸ਼ਿਕਾਇਤ ਵੀ ਵਿੱਚੋਂ ਪਰੌਂਠਾ ਕੱਚਾ ਰਹਿ ਜਾਂਦਾ। ਉਹ ਇਸ ਕਰਕੇ ਕੱਚਾ ਰਹਿੰਦਾ ਹੁੰਦਾ ਵੀ ਆਪਾਂ ਪੇੜਾ ਵੱਡਾ ਲੈ ਲੈਂਦੇ ਆ ਤੇ ਦੋ ਪੇੜੇ ਜਦੋਂ ਆਪਾਂ ਜੋੜਦੇ ਆ ਤੇ ਫਿਰ ਉਹ ਕੱਚਾ ਰਹਿ ਜਾਂਦਾ। ਹੁਣ ਦੇਖੋ ਇਹਦੇ ਵਿੱਚ ਸਾਰਾ ਮਟੀਰੀਅਲ ਜਿਹੜਾ ਆਪਾਂ ਪਾਇਆ, ਪਿਆਜ਼, ਧਨੀਆ, ਮੂਲੀ, ਸਾਰਾ ਕੁਝ ਦਿਖਾਈ ਦੇ ਰਿਹਾ। ਇਹਦਾ ਮਤਲਬ ਇਹ ਬਿਲਕੁਲ ਇੱਕ ਦੂਜੇ ਦੇ ਆਸੇ-ਪਾਸੇ ਇਸ ਤਰ੍ਹਾਂ ਜੁੜ ਚੁੱਕਿਆ ਵਾ, ਇਹ ਕੱਚੇ ਦੀ ਸ਼ਿਕਾਇਤ ਨਹੀਂ ਆਊਗੀ ਇਹਦੇ ਵਿੱਚ। ਇਸ ਤਰ੍ਹਾਂ ਪਾ ਦਾਂਗੇ, ਬਿਲਕੁਲ ਛੋਟੀ ਪੇੜਾ ਛੋਟਾ ਲੈਣਾ ਆਪਾਂ ਤੇ ਵੇਲਣਾ ਵੱਡਾ। ਜੇ ਤੁਸੀਂ ਪੇੜਾ ਵੱਡਾ ਲੈਣਾ ਤਾਂ ਵੀ ਵੱਡਾ ਵੇਲੋ ਤੁਸੀਂ, ਜੇ ਤਵੀ ਤੇ ਰੋਟੀ ਲਾਉਣੇ ਆ ਤਾਂ ਫਿਰ ਵੱਡੇ ਲਾਓ ਤੁਸੀਂ। ਇਸ ਤਰ੍ਹਾਂ ਛੋਟੇ ਛੋਟੇ ਪੇੜੇ ਲੈ ਕੇ ਬਣਾਇਓ ਤੇ ਬਹੁਤ ਵਧੀਆ ਬਣੂਗਾ।
ਗਰਮਾ ਗਰਮ ਆਪਣੇ ਮੂਲੀਆਂ ਦੇ ਪਰੌਂਠੇ ਤਿਆਰ ਆ। ਇਹਦੇ ਨਾਲ ਆਪਾਂ ਮਿਰਚ ਦਾ ਅਚਾਰ ਲਿਆ, ਸ਼ਲਗਮ ਤੇ ਮੂਲੀ ਦਾ ਅਚਾਰ ਲਿਆ ਤੇ ਨਾਲ ਘਿਓ ਲਿਆ। ਤੁਸੀਂ ਇਹਦੇ ਨਾਲ ਜੇ ਤੁਸੀਂ ਚਾਹ ਬਣਾ ਕੇ ਵੀ ਇਹਦੇ ਨਾਲ ਪੀ ਸਕਦੇ ਆ, ਨਹੀਂ ਤੁਸੀਂ ਦਹੀਂ ਨਾਲ ਖਾ ਸਕਦੇ ਆ ਤੇ ਮਲਾਈ ਵੀ ਲੈ ਸਕਦੇ ਆ। ਤੇ ਇਹ ਤੁਸੀਂ ਇੱਕ ਵਾਰੀ ਘਰੇ ਜ਼ਰੂਰ ਪਰੌਂਠੇ ਬਣਾ ਕੇ ਵੇਖਿਓ, ਬਹੁਤ ਟੇਸਟੀ ਬਣਦੇ ਆ, ਕਿਉਂਕਿ ਜਿਹੜੇ ਆਪਾਂ ਬਾਜ਼ਾਰਾਂ ਵਿੱਚੋਂ ਖਾਂਦੇ ਆ, ਪਤਾ ਨਹੀਂ ਉਹ ਕਿੱਦਾਂ ਦਾ ਘਿਓ ਲਾਉਂਦੇ ਆ, ਹਨਾ। ਤੇ ਤੁਸੀਂ ਆਪਦੇ ਇਹ ਵਧੀਆ ਧੋ ਸਵਾਰ ਕੇ ਆਪਾਂ ਜਦੋਂ ਘਰੇ ਬਣਾਵਾਂਗੇ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਆਪਦੇ ਚੰਗੀ ਤਰ੍ਹਾਂ ਹੱਥਾਂ ਨੂੰ ਧੋ ਕੇ ਬਣਾਉਂਦੇ ਆ ਤੇ ਸਾਫ਼ ਸੁਥਰੇ ਬਣਾਉਂਦੇ ਆ, ਫਿਰ ਕੋਈ ਬਿਮਾਰੀ ਨਹੀਂ ਲੱਗਦੀ। ਉਹਦੇ ਵਿੱਚ ਅਰਾਰੋਟ ਪਾਏ ਹੁੰਦੇ ਆ, ਆਪਾਂ ਪਹਿਲਾਂ ਵੀ ਵੀਡੀਓ 'ਚ ਗੱਲ ਕੀਤੀ ਸੀਗੀ ਵੀ ਅਰਾਰੋਟ ਪਾ ਕੇ ਆਪਾਂ ਨੂੰ ਉਹ ਖਵਾਈ ਜਾਂਦੇ ਆ, ਹਨਾ, ਤੇ ਆਪਾਂ ਖਾਈ ਜਾਂਦੇ ਆ ਤੇ ਫਿਰ ਬਾਅਦ ਵਿੱਚ ਆਪਾਂ ਦਵਾਈਆਂ ਲਈ ਜਾਂਦੇ ਆ। ਇਹ ਵਧੀਆ ਆਪਾਂ ਆਪਦੇ ਘਰੇ ਤਿਆਰ ਕਰ ਸਕਦੇ ਆ ਤੇ ਨਾਲੇ ਥੋੜੇ ਜਿਹੇ ਸਮਾਨ ਨਾਲ ਤਿਆਰ ਹੋ ਜਾਂਦੇ ਆ ਇਹ, ਤੇ ਨਾਲੇ ਆਪਣੇ ਇਹ ਖੇਤਾਂ ਵਿੱਚੋਂ ਜ਼ਿਆਦਾ ਮੂਲੀਆਂ ਮਿਲ ਜਾਂਦੀਆਂ। ਜੇ ਖੇਤਾਂ ਵਿੱਚ ਨਹੀਂ ਤੇ ਜੇ ਬਾਜ਼ਾਰ ਵਿੱਚੋਂ ਵੀ ਆਪਾਂ ਲੈਂਦੇ ਆ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਨੂਣ ਨਾਲ ਧੋ ਕੇ ਤੇ ਕੱਦੂਕਸ਼ ਕਰਕੇ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ। ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ। ਕਮੈਂਟਾਂ ਵਿੱਚ ਦੱਸਿਆ ਕਰੋ ਵੀ ਤੁਹਾਨੂੰ ਅੱਜ ਦੀ ਇਹ ਰੈਸਪੀ ਕਿਵੇਂ ਦੀ ਲੱਗੀ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਜਲਦ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।